ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਸਵਾਗਤ ਆ ਆਪਣੀ ਨਵੀਂ ਵੀਡੀਓ 'ਚ। ਤੇ ਬਈ ਅੱਜ ਤੁਹਾਨੂੰ ਆਪਾਂ ਆਹ ਆਪਣੀ ਕਣਕ ਦਿਖਾਉਣੇ ਆ। ਇਹ ਬਈ ਉਹੀ ਆ ਜਿਹਦੇ 'ਚ ਆਪਾਂ ਵੀਡੀਓ ਪਾਈਆਂ ਸੀ ਮਲਚਰ ਮਾਰਦੇ, ਪਲਾਉ ਮਾਰਦਿਆਂ ਦੀਆਂ, ਠੀਕ ਹੈ। ਇਹ 'ਚ ਆਪਣਾ 131 ਝੋਨਾ ਸੀ, ਉਹ ਦੂਜੇ ਸਾਈਡ ਸੀਗਾ, ਉਧਰ ਸਾਹਮਣੇ, ਉਧਰ ਪੀਲੀ ਪੂਛਾ ਸੀ। ਤੇ ਇਹਦੀ ਆਪਾਂ ਵੀਡੀਓ ਪਾਈ ਸੀਗੀ ਜਿੱਦਣ ਇਹ 'ਚ ਆਪਾਂ ਕਣਕ ਬੀਜਦੇ ਸੀ। ਉਹ ਵੈਸੇ ਮੈਂ ਪਾਉਣਾ ਤਾਂ ਲੇਟ ਹੁੰਦਾ, ਪਰ ਉਦਣ ਦੀ ਵੀਡੀਓ ਪਾਈ ਹੋਈ ਆ ਆਪਣੇ ਚੈਨਲ ਤੇ। ਤੇ ਆਹ ਦੇਖ ਲਓ ਬਾਈ, ਬਾਈ ਆਹ ਜਿਵੇਂ ਮੰਨ ਲਓ ਕਿਤੇ ਕਤਾਈ ਆਏ ਜੇ ਨਹੀਂ ਉੱਗਿਆ, ਇਹ ਨਾ ਵੀਰੇ ਆਪਣੇ ਥੋੜ੍ਹਾ ਜਿਹਾ ਉਹ ਸੁਪਰ ਸੀਡਰ 'ਚ ਫਾਲਟ ਸੀ, ਕਿਉਂਕਿ ਆਹ ਦੇਖੋ, ਆਹ ਸਾਰੇ ਓੜੇ 'ਚ ਹੀ ਦਾਣੇ ਹੈ ਨਹੀਂ ਗੇ, ਠੀਕ ਆ, ਕਿਉਂਕਿ ਉਹ ਓੜਾ ਇੱਕ ਬੰਦ ਹੋ ਜਾਂਦਾ ਸੀ, ਲੱਗ ਜਾਂਦਾ ਸੀ, ਕਿਉਂ ਸਵੇਰੇ ਸਵੇਰੇ ਤੁਹਾਨੂੰ ਪਤਾ DAP ਜੰਮ ਜਾਂਦੀ ਆ, ਤੇ ਉਹ ਤਾਂ ਕਰਕੇ ਆ। ਤੇ ਬਾਕੀ ਬਈ ਆਪਾਂ ਬਈ ਕੋਈ ਛਿੱਟਾ ਨਹੀਂ ਦਿੱਤਾ, ਠੀਕ ਹੈ, ਤੁਸੀਂ ਆਪ ਦੇਖ ਲਓ, ਠੀਕ ਹੈ। ਆਹ ਜਿਹੜੇ ਓੜਾ ਕੋਈ ਬੰਦ ਹੋਇਆ ਉਹ ਰਿਹਾ ਗਾ, ਊਂ ਬਈ ਨਾ ਤਾਂ ਇਹ 'ਚ ਸੁੰਡ ਹੈ, ਠੀਕ ਹੈ। ਇਹ ਬਈ ਹੁਣ ਆਪਾਂ ਦੂਜਾ ਪਾਣੀ ਲਾਉਣੇ ਆ। ਪਹਿਲੇ ਪਾਣੀ ਤੇ ਆਪਾਂ ਜਿਹੜੀ ਸਪਰੇਅ ਆਉਂਦੀ ਆ ਉਹ 505 ਜੀ, ਉਹ ਆਪਾਂ ਨਾਲ ਕਰਤੀ ਸੀਗੀ ਪਹਿਲਾ ਪਾਣੀ ਲਾ ਕੇ, ਠੀਕ ਆ। ਇਹ ਅੱਜ ਦੂਜਾ ਪਾਣੀ ਲੱਗ ਰਿਹਾ ਹੈਗਾ, ਰੇਹ 'ਚ ਪੈ ਗਈ, ਠੀਕ ਆ ਬਈ। ਤੇ ਹੁਣ ਆਪਾਂ ਚੱਲ ਪਾਣੀ ਲਾ ਕੇ ਉਦੋਂ ਬਾਅਦ ਪਾਉਣੀ ਆ। ਤੇ ਇਹ ਅੱਜ ਹੈਗੀ ਆ ਤਰੀਕ ਬਈ ਸ਼ਾਇਦ 15 ਦਸੰਬਰ ਅੱਜ, ਤੇ ਐਤਵਾਰ ਦਾ ਦਿਨ ਹੈ। ਤੇ ਬਈ ਆਹ ਕਣਕ ਤੁਹਾਡੇ ਸਾਹਮਣੇ ਆ, ਕਿਉਂਕਿ ਬਈ ਪਹਿਲਾਂ ਨਾ ਮੈਨੂੰ ਬਹੁਤ ਡਰ ਸੀਗਾ ਵੀ ਹਾਂ ਪਰਾਲੀ, ਕਿਉਂ ਬਈ ਆਪਾਂ ਮਲਚਰ ਮਾਰ ਕੇ MB ਪਲਾਉ ਮਾਰੇ ਸੀਗੇ, ਤੇ ਆਪਣੇ ਬਈ ਪਿੰਡ 'ਚ ਇੱਥੇ ਬਹੁਤ ਸੁੰਡ ਪਿਆ ਗਾ, ਬਹੁਤ ਕਣਕਾਂ ਖਰਾਬ ਹੋਈਆਂ ਗੀਆਂ, ਠੀਕ ਆ ਬਈ। ਪਰ ਆਪਣੇ ਚਲੋ ਵਾਹਿਗੁਰੂ ਦੀ ਮਿਹਰ ਹੈ ਬਈ, ਸਾਰਾ ਆਹ 4.5 ਕਿੱਲੇ ਵਾਹਣ ਆਪਣਾ ਇੱਥੇ, ਦੂਜਾ ਵਾਹਣ ਆਪਣਾ ਦੂਜੇ ਪਾਸੇ ਆ, ਠੀਕ ਹੈ। ਇੱਥੇ ਬਈ ਆਪਣੇ ਸਾਰੇ ਵਾਹਣ 'ਚੋਂ ਅਸੀਂ ਆਏ ਸੀਗੇ ਦੇਖਣ ਇੱਕ ਦਿਨ ਸੁੰਡ, ਉੱਦਣ ਚੱਲ ਵੀਡੀਓ ਤਾਂ ਨਹੀਂ ਬਣਾਈ ਗਈ ਜਦੋਂ ਪਹਿਲਾ ਪਾਣੀ ਲਾਇਆ ਸੀਗਾ, ਉਦੋਂ ਬਾਅਦ ਵੀ ਚੱਲ ਦੇਖ ਆਈਏ, ਕਿਉਂਕਿ ਬਈ ਪਾਣੀ ਲਾਉਣ ਤੋਂ ਪਹਿਲਾਂ ਤਾਂ ਇੰਨਾ ਪਤਾ ਨਹੀਂ ਲੱਗਦਾ ਹੁੰਦਾ, ਮਤਲਬ ਜਿਹੜਾ ਨਜਾਇਜ਼ ਹੋਵੇ ਉਹਦਾ ਪਤਾ ਲੱਗ ਜਾਂਦਾ। ਪਰ ਜਿਵੇਂ ਇਹ 'ਚ ਸੀ ਨਾ ਵੀ ਇਹ 'ਚ ਬਈ ਹਾਂ ਸਾਨੂੰ ਯਾਰ ਦੋ ਥਾਵਾਂ ਤੇ ਦੋ ਤਿੰਨ ਬੂਟੇ ਥਿਆਏ, ਠੀਕ ਆ, ਜਿੰਨਾ ਸੁੰਡ ਸੀ, ਉਹ ਵੀ ਉਦੋਂ ਸਪਰੇਅ ਦਵਾਈ ਪੈ ਗਈ ਸੀ ਤੇ ਉਹਦੇ ਨਾਲ ਉਹ ਵੀ ਖਤਮ ਹੋ ਗਿਆ ਬਈ। ਹੋਰ ਸਾਨੂੰ 1% ਵੀ ਸ਼ਿਕਾਇਤ ਨਹੀਂ ਆਈ ਬਈ ਸੁੰਡ ਦੀ। ਜਿਹੜੇ ਆਹ ਜਗ੍ਹਾ ਬਈ ਇਹ ਉਹ ਆ ਵੀ ਆਪਾਂ ਇੱਕ ਤਾਂ ਬਈ ਆਹ ਸਿਰਿਆਂ ਤੇ ਇੱਥੇ ਪਰਾਲੀ ਬਾਹਲੀ ਰਹਿ ਜਾਂਦੀ ਆ, ਠੀਕ ਹੈ, ਤੇ ਇੱਕ ਇੱਥੇ ਨਾ ਉਹ ਸੀਗਾ ਆਪਣਾ ਸੁਪਰ ਸੀਡਰ, ਹੌਲੀ ਹੌਲੀ ਤੁਹਾਨੂੰ ਪਤਾ ਬਈ ਸੈੱਟ ਹੁੰਦਾ, ਤਾਂ ਕਰਕੇ ਇਹ ਜਿੱਥੋਂ ਆਪਾਂ ਖੜ੍ਹਾ ਕੇ ਜੇ ਤੋਰ ਲੈਂਦੇ ਸੀ, ਉੱਥੇ ਥਾਂ ਜਾ ਆਪਦਾ ਛੱਡ ਜਾਂਦਾ ਸੀਗਾ, ਠੀਕ ਆ। ਉਹ ਜਗ੍ਹਾ ਨੇ ਇਹ, ਹੋਰ ਕੋਈ ਜਗ੍ਹਾ ਨਹੀਂ ਹੈਗੀ, ਤਾਂ ਕਰਕੇ ਬਈ ਮੈਂ ਇਹ ਦਿਖਾਇਆ, ਕਿਉਂ ਇਕੱਲੇ ਆਪਣੇ ਆਹ ਪਹਿਲੇ ਕਿਆਰੇ 'ਚ ਹੀ ਐਂ ਜੇ ਆ। ਹੋਰ ਆਹ ਦੇਖ ਲਓ ਬਈ ਤੁਸੀਂ ਸਾਰੇ, ਤੁਹਾਨੂੰ ਜ਼ੂਮ ਕਰ ਕਰਕੇ ਦਿਖਾ ਦਿੰਦੇ ਆ, ਕਿਤੇ ਕੋਈ ਇੱਦਾਂ ਦੌਗੀ ਨਹੀਂ ਹੈਗੀ, ਸੁੰਡ ਦਾ ਕਿਤੇ ਕੋਈ ਨਾਮ ਨਿਸ਼ਾਨ ਨਹੀਂ ਹੈਗਾ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਹੁਣ ਵੀ ਹੈ ਨਹੀਂ ਗਾ, ਕਿਉਂਕਿ ਬਈ ਹੁਣ ਤਾਂ ਚਲੋ ਠੰਡ ਆ ਗਈ, ਉਦੋਂ ਗਰਮੀ ਸੀਗੀ ਵੀ ਜਿਵੇਂ ਆਪਣੇ ਕਹਿ ਦਿੰਦੇ ਆ ਮੌਸਮ ਐਤਕੀ ਨਹੀਂ ਇੰਨਾ ਸਹੀ ਸੀਗਾ ਕਣਕਾਂ ਵਾਸਤੇ, ਵੀ ਤਾਂ ਕਰਕੇ ਵੀ ਸੁੰਡ ਪਿਆ ਗਾ। ਅਤੇ ਬਾਕੀ ਬਈ ਕਈ ਬਾਈ ਹੁਣ ਕਹਿੰਦੇ ਆ ਵੀ ਸੁਪਰ ਸੀਡਰ ਵਾਲੀ ਕਣਕ 'ਚ ਸੁੰਡ ਜ਼ਿਆਦੇ ਹੈ, ਉਹਦਾ ਬਈ ਆਪਾਂ ਨੂੰ ਰੀਜ਼ਨ ਐਵੇਂ ਆਖੀਏ ਪਤਾ ਨਹੀਂ। ਹਾਂ, ਉਹਨਾਂ 'ਚ ਜ਼ਰੂਰ ਆ ਜਿਹੜੇ ਬਾਈਆਂ ਨੇ ਇਕੱਲੀਆਂ ਲਾਈਨਾਂ ਮਚਾ ਕੇ ਅਤੇ ਸਿੱਧਾ ਸੁਪਰ ਸੀਡਰ ਨਾਲ ਬੀਜਿਆ ਗਾ, ਅਤੇ ਉਹ 'ਚ ਵੀ ਸੁੰਡ ਹੈਗਾ ਬਈ, ਠੀਕ ਹੈ। ਜਾਂ ਜਿਹਦੇ 'ਚ ਮੰਨ ਲਾ ਗੱਠਾਂ ਵਾਲੇ 'ਚ ਕਿਤੇ ਪਰਾਲ ਮਾੜਾ ਮੋਟਾ ਰਹਿ ਗਿਆ, ਉੱਥੇ ਵੀ ਹੈਗਾ। ਬਟ ਬਈ ਉਦੋਂ ਮੈਨੂੰ ਸਭ ਤੋਂ ਵੱਡਾ ਡਰ ਐਂ ਸੀ ਵੀ ਯਾਰ ਬਾਈ ਮਤਲਬ ਵੀ ਸਾਰਿਆਂ ਨੇ ਯਾਰ ਅੱਗ ਲਾਈ ਸੀ, ਠੀਕ ਆ, ਆਪਾਂ ਅੱਗ ਨਹੀਂ ਲਾਈ ਸੀ। ਮੈਨੂੰ ਨਾ ਐਂ ਦਿਮਾਗ 'ਚ ਆਈ ਜਾਂਦਾ ਸੀ ਵੀ ਯਾਰ ਜੇ ਇਹਨਾਂ ਦੇ ਇੰਨਾ ਸੁੰਡ ਆ, ਇਹਨਾਂ ਨੇ ਅੱਗ ਲਾਈ ਆ, ਮੈਂ ਕਿਹਾ ਆਪਣੇ ਕੀ ਹਾਲ ਹੋਊਗਾ। ਵੀ ਆਪਣੀ ਤਾਂ ਬਈ ਆਹ ਸਾਰੀ ਪਰਾਲੀ ਵਿੱਚ ਦੱਬੀ ਹੋਈ ਆ ਇਸ ਵਾਹਣ ਦੇ ਆ। ਤਕਰੀਬਨ ਵੀ ਬਈ ਆਪਾਂ ਐਤਕੀ ਅੱਗ ਨਹੀਂ ਲਾਈ, ਆਪਾਂ ਸਾਰੇ ਵਾਹਣ ਦੀ ਪਰਾਲੀ ਵਿੱਚ ਹੀ ਦੱਬੀ ਆ, ਠੀਕ ਹੈ। ਤੁਹਾਨੂੰ ਬਈ ਦੂਜੀ ਵੀ ਦਿਖਾਊਂਗਾ ਜੇ ਮੰਨ ਲਓ ਮੈਂ ਲੰਘਦਾ ਟੱਪਦਾ ਹੋਇਆ, ਵੀ ਜਿਹਨਾਂ ਕਣਕਾਂ 'ਚ ਸੁੰਡ ਜ਼ਿਆਦੇ ਆ, ਉਹਨਾਂ 'ਚ ਦੌਗੀਆਂ ਬਹੁਤ ਪਈਆਂ ਬਈ, ਠੀਕ ਹੈ। ਅਤੇ ਉਹਨਾਂ 'ਚ ਅੱਗਾਂ ਵੀ ਲੱਗੀਆਂ, ਕਈਆਂ 'ਚ ਗੱਠਾਂ ਵੀ ਬਣੀਆਂ, ਵਾਹਣ ਸਾਫ਼ ਸਮਾਰ ਕੇ ਬਈ ਵਾਹ ਕੇ ਵੀ ਬੀਜੇ, ਵਾਹ ਕੇ ਬੀਜੇ ਵਾਹਣਾਂ 'ਚ ਵੀ ਹੈਗਾ ਗਾ ਸੁੰਡ। ਉਹਦਾ ਬਈ ਆਪਣੇ ਕੋਲੇ ਕੋਈ ਰੀਜ਼ਨ ਨਹੀਂ ਹੈਗਾ ਬਈ, ਆਪਾਂ ਨੂੰ ਨਹੀਂ ਪਤਾ ਵੀ ਕਿਉਂ ਨਹੀਂ ਪਿਆ, ਪਰ ਆਪਣੇ ਵਾਹਿਗੁਰੂ ਦੀ ਕਿਰਪਾ ਰਹੀ ਹੈ। ਐਂ ਲਾ ਲਓ ਵੀ ਜਾਂ ਲਾ ਲਓ ਵੀ ਆਪਾਂ ਹੁਣ ਪਰਾਲੀ ਇੱਕ ਵੀ ਐਮਬੀ ਪਲਾਓ ਉਹਨੂੰ ਥੋੜ੍ਹੀ ਡੂੰਘੀ ਦੱਬ ਦਿੰਦੇ ਆ, ਤਾਂ ਵੀ ਆਪਣੇ ਕੁਛ ਹੈ ਨਹੀਂ ਗਾ, ਵੀ ਕੋਈ ਮਰਜ਼ੀ ਰੀਜ਼ਨ ਲਾ ਸਕਦੇ ਹੋ ਬਈ ਤੁਸੀਂ। ਅਤੇ ਬਈ ਬਾਕੀ ਕਣਕ ਬਹੁਤ ਸੋਹਣੀ ਖੜ੍ਹੀ ਆ ਆਪਣੀ, ਆਹ ਤੁਹਾਡੇ ਸਾਹਮਣੇ ਹੀ ਆ ਸਾਰੀ। ਇਹ ਵੀ ਬਈ ਹੁਣ ਆਪਾਂ ਪਾਣੀ ਥੋੜ੍ਹਾ ਜਲਦੀ ਤਾਂ ਲਾਉਣੇ ਆ, ਨਹੀਂ ਵੈਸੇ ਆਹ ਦੇਖ ਲਓ, ਊਂ ਵਾਹਣ 'ਚ ਗਿੱਲ ਤਾਂ ਹੈਗੀ ਸੀ, ਪਰ ਇਹ ਆਪਾਂ ਤਾਂ ਲਾ ਰਹੇ ਹਾਂ ਬਈ ਹੁਣ ਤੁਹਾਨੂੰ ਪਤਾ ਠੰਡ ਥੋੜ੍ਹੀ ਜ਼ਿਆਦਾ ਆ, ਕੋਰਾ ਜਿਹਾ ਪੈਂਦਾ ਵੀ, ਤਾਂ ਕਰਕੇ ਕਣਕ ਨਾ ਨਹੀਂ ਦਬ ਜੇ ਜਾਂਦੀ ਆ ਜੇ ਇਹਨੂੰ ਕੋਰਾ ਜਿਹਾ ਲੱਗ ਜੇ, ਅਤੇ ਤਾਂ ਕਰਕੇ ਆਪਾਂ ਹੁਣ ਪਾਣੀ ਲਾ ਰਹੇ ਹਾਂ। ਅਤੇ ਆਹ ਬਈ ਤੁਸੀਂ ਦੇਖ ਲਓ, ਹੁਣ ਆਪਣੇ ਇੱਧਰ ਬਈ ਨਾਲ ਚਾਚਾ ਜੀ ਕੇ ਆ, ਇਹਨਾਂ ਨੇ ਵੀ ਵੈਸੇ ਅੱਗ ਲਾ ਕੇ ਬੀਜੀ ਸੀ। ਇਹ ਆਪਣੇ ਤੋਂ ਪਹਿਲਾਂ ਦੀ ਬੀਜੀ ਹੋਈ ਕਣਕ ਆ ਆਹ ਵੀ, ਅਤੇ ਉਹ ਅੱਗੇ ਵਾਲੀ ਵੀ। ਇਹਨਾਂ ਦੇ ਵੀ ਉਹ ਦੂਜੇ ਵਾਹਣ 'ਚ ਸਾਹਮਣੇ ਅੱਗੇ ਤੁਹਾਨੂੰ ਮੈਂ ਦਿਖਾਊਂਗਾ ਜਾਂਦਾ ਹੋਇਆ, ਉਹ 'ਚ ਸੁੰਡ ਪੈ ਗਿਆ ਸੀ, ਉਹ 'ਚ ਦੌਗੀਆਂ ਪਾਤੀਆਂ ਸੀਗੀਆਂ।
ਆਹ ਦੇਖੋ ਬਈ, ਆਹ ਜਿਵੇਂ ਆਹ ਦੌਗੀਆਂ ਪਈਆਂ ਵੀਆਂ, ਆਹ ਦਿਖਦੀਆਂ ਹੀ ਹੋਣੀਆਂ ਉੱਚੀ ਨੀਵੀਂ ਕਣਕ ਜੀ। ਤੇ ਐਂ ਇੱਧਰ ਦੇਖ ਲਓ ਹੁਣ ਬਈ, ਇੱਧਰ ਕੋਈ ਦੌਗੀ ਨਹੀਂ। ਆਹ ਬਈ ਪਹਿਲਾ ਕਿਆਰਾ, ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਆਪਣੇ ਹਾਂ ਸੁਪਰ ਸੀਡਰ 'ਚ ਉਹ ਸੀਗਾ। ਆਹ ਦੇਖੋ, ਉਹ ਕੱਲਾ ਉਹ ਹੋਰ ਹੀ ਉਹ ਆ। ਆਹ ਦੇਖੋ ਜਿਵੇਂ ਆਹ ਵਾਲਾ ਹੋਰ ਆ, ਇਹ 'ਚ ਕਿਤੇ ਕਿਤੇ ਦਾਣਾ ਡਿੱਗਿਆ ਗਾ, ਮਤਲਬ DAP ਜੰਮੀ ਹੋਈ ਆ, ਕਿਉਂ ਸਵੇਰੇ ਸਵੇਰੇ ਜੰਮਦੀ ਆ। ਤੇ ਹੋਰ ਇੱਧਰ ਲਾ ਲਓ, ਹੋਰ ਇੱਧਰ ਕਿਤੇ ਕੁਛ ਨਹੀਂ ਗਾ ਬਈ। ਆਹ ਕਿਆਰੇ 'ਚ ਤਾਂ ਕਰਕੇ ਆ, ਤਾਂ ਵੀ ਬਈ ਆਪਾਂ ਇਹ 'ਚ ਕੋਈ ਛਿੱਟਾ ਛੁੱਟਾ ਨਹੀਂ ਦਿੱਤਾ, ਕਿਉਂਕਿ ਬਈ ਇਹ ਬੂਟਾ ਮਾਰ ਹੀ ਲੈਂਦੀ ਆ ਉਹਨਾਂ ਕਣਕ। ਆਹ ਦੇਖ ਲਓ ਬਈ, ਕਿਤੇ ਵੀ ਐਂ ਦੌਗੀ ਹੈ ਨਹੀਂ ਗੀ ਵੀ ਸੁੰਡ ਦੀ ਖਾਧੀ ਹੋਈ। ਕਈ ਬੰਦੇ ਮਤਲਬ ਮੈਨੂੰ ਐਂ ਵੀ ਕਹਿੰਦੇ ਆ ਵੀ ਜਿੰਨਾ ਕੁ ਆਪਾਂ ਨੂੰ ਪਤਾ, ਕਹਿੰਦੇ ਵੀ ਤੁਹਾਡੇ ਹਜੇ ਵਾਹਣ 'ਚ ਪਰਾਲੀ ਸੀਗੀ ਸੁੰਡ ਦੇ ਖਾਣ ਵਾਸਤੇ, ਤਾਂ ਨਹੀਂ ਉਹ ਕਣਕ ਨੂੰ ਖਾ ਰਿਹਾ। ਠੀਕ ਆ ਵੀ ਜਦੋਂ ਨੂੰ ਉਹਨੇ ਉੱਧਰ ਆਉਣਾ, ਉਦੋਂ ਨੂੰ ਤਾਂ ਬਈ ਜਿਵੇਂ ਹੁਣ ਠੰਡ ਆ ਗਈ, ਹੁਣ ਸੁੰਡ ਵੈਸੇ ਹੀ ਘਟ ਗਿਆ। ਲਓ ਦੇਖ ਲਓ ਬਾਈ, ਕਿਤੇ ਕੋਈ ਦੌਗੀ ਦੀਂਹਦੀ ਆ? ਆਹ ਮੈਂ ਤੁਹਾਨੂੰ ਦਿਖਾਈ ਦਿੱਤੀ ਜਿਹੜੀ ਆਪਣੇ ਆਹ ਸੁਪਰ ਸੀਡਰ ਕਰਕੇ ਪਈਆਂ ਨੇ, DAP ਜੰਮਣ ਕਰਕੇ ਵੀ ਇੱਥੇ ਬੀ ਨਹੀਂ ਡਿੱਗਿਆ। ਪਰ ਆਪਾਂ ਵੀ ਛਿੱਟਾ ਛੁੱਟਾ ਕਿਤੇ ਕੁਛ ਵੀ ਨਹੀਂ ਦਿੱਤਾ ਹੈਗਾ। ਠੀਕ ਆ ਵੀ ਨਹੀਂ ਆ ਵੀ ਐਂ ਜਿਹਾ ਹੁੰਦਾ ਵੀ ਯਾਰ ਵਾਹਣ ਦਾ ਐਂ ਜੇ ਭੈੜਾ ਜਿਹਾ ਲੱਗਦਾ ਜਾਂ ਕਿਵੇਂ ਵੀ, ਬਸ ਆਪਾਂ ਕੁਛ ਨਹੀਂ ਦਿੱਤਾ। ਲਓ ਬਈ, ਆਹ ਤੁਹਾਡੇ ਸਾਹਮਣੇ ਆ, ਲਓ ਦੇਖ ਲਓ। ਬਾਕੀ ਖੈਰ ਕਣਕ ਦਾ ਰੰਗ ਤਾਂ ਠੀਕ ਹੈ, ਬਸ ਹੁਣ ਰੇਹ ਪਾ ਦਾਂਗੇ। ਆਹ ਦੇਖੋ ਬਈ, ਆਹ ਐਂ ਹੁੰਦਾ ਜਿਵੇਂ ਜਿਹੜੇ 'ਚ ਸੁੰਡ ਪਿਆ ਹੋਵੇ, ਇਹਦਾ ਕੋਈ ਉਹ ਮਤਲਬ ਵੀ ਪੋਰ ਨਹੀਂ ਲੱਗਾ ਹੋਇਆ। ਆਹ ਦੇਖੋ ਜਿਵੇਂ ਆਹ ਇੱਥੇ ਟੋਆ ਜਿਹਾ ਆ ਗਿਆ ਜਾਂ ਇੱਥੇ ਆ ਗਿਆ, ਠੀਕ ਹੈ। ਵੈਸੇ ਇਹ 'ਚ ਵੀ ਬਹੁਤ ਘੱਟ ਆ, ਜ਼ਿਆਦਾ ਨਹੀਂ ਹੈਗਾ। ਤੇ ਤੁਹਾਨੂੰ ਜ਼ਿਆਦੇ ਵਾਲਾ ਵੀ ਦਿਖਾਵਾਂਗੇ। ਇੱਕ ਬਈ ਜਿਹੜੀਆਂ ਅਗੇਤੀਆਂ ਕਣਕਾਂ, ਜ਼ਿਆਦੇ ਅਗੇਤੀਆਂ ਉਹਨਾਂ 'ਚ ਆ, ਕਿਉਂ ਬਈ ਉਦੋਂ ਝੋਨੇ ਖੜ੍ਹੇ ਸੀ ਤਾਂ ਫਿਰ ਉਹ ਜਿਹੜਾ ਆਪਣਾ ਸੁੰਡ ਜਿਹਾ ਹੁੰਦਾ, ਉਹਦੇ ਅੰਡੇ ਰੱਖਣ ਨੂੰ ਜਗ੍ਹਾ ਹੁੰਦੀ ਆ ਉਦੋਂ, ਤੇ ਤਾਂ ਕਰਕੇ ਵੀ ਉੱਧਰ ਝੋਨੇ 'ਚੋਂ ਆ ਜਾਂਦਾ ਉਹ। ਠੀਕ ਹੈ, ਲਓ ਮਿੱਤਰੋ ਦੇਖ ਲਓ, ਕਿਉਂਕਿ ਮੈਨੂੰ ਇੱਕ ਬਾਈ ਕਮੈਂਟ ਕਰਦਾ ਸੀ ਵੀ ਬਈ ਤੁਸੀਂ ਸਾਰੀਆਂ ਵੀਡੀਓਆਂ ਪਾਈਓ ਉਸ ਕਣਕ ਦੀਆਂ ਵੀ ਹਾਂ ਜੀ ਤੁਸੀਂ ਪਰਾਲੀ ਦੱਬੀ ਆ। ਬਈ ਆਪਾਂ ਨਾ ਸਾਰੇ ਵਾਹਣ 'ਚ ਹੀ ਪਰਾਲੀ ਦੱਬੀ ਆ। ਜੇ ਕੋਈ ਵੀ ਵੀਰ ਨੇ ਕਿਸੇ ਨੇ ਦੇਖਣੀ ਹੋਵੇ ਵੀ ਹਾਂ, ਕਈ ਵਾਰ ਅਗਲੇ ਨੂੰ ਐਂ ਹੁੰਦਾ ਵੀ ਯਾਰ ਇਹ ਉਹ ਚੀਜ਼ ਨਹੀਂ ਦਿਖਾਉਂਦਾ ਜਾਂ ਇਹ ਨਹੀਂ, ਤੁਸੀਂ ਬਈ ਆ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੀ ਆ ਬਈ ਸਾਰਾ ਕੁਛ। ਤੇ ਧੰਨਵਾਦ ਮਿੱਤਰੋ।